ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਢੱਡਾ ਵਿੱਚ ਕਰਵਾਈ ਗਈ ਮੈਗਾ ਪੀਟੀਐਮ। ਬੱਚਿਆਂ ਨੂੰ ਪ੍ਰਤਿਭਾ ਸੰਪੰਨ ਤੇ ਸਮੇਂ ਦਾ ਹਾਣੀ ਬਣਾਉਣ ਵਿੱਚ ਸਕੂਲ ਸਟਾਫ ਕਰ ਰਿਹਾ ਅਣਥੱਕ ਮਿਹਨਤ, ਮਾਪਿਆਂ ਦਾ ਵੀ ਮਿਲ ਰਿਹਾ ਸਹਿਯੋਗ। ਪ੍ਰਿੰਸੀਪਲ ਰਜਿੰਦਰਪਾਲ ਸਿੰਘ ਭਾਟੀਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੱਡਾ ਵਿਖੇ ਸਿੱਖਿਆ ਵਿਭਾਗ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪ੍ਰਿੰਸੀਪਲ ਰਜਿੰਦਰਪਾਲ ਸਿੰਘ ਭਾਟੀਆ ਦੀ ਅਗਵਾਈ ਹੇਠ ਮੈਗਾ ਪੀਟੀਐਮ ਕਰਵਾਈ ਗਈ, ਜਿਸ ਵਿੱਚ ਵਿਦਿਆਰਥੀਆਂ ਦੇ ਮਾਪਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਬਹੁਤ ਹੀ ਸਦਭਾਵਨਾ ਵਾਲੇ ਮਾਹੌਲ ਵਿੱਚ ਹੋਈ ਇਸ ਬੈਠਕ ਵਿੱਚ ਮਾਪਿਆਂ ਨੇ ਬੱਚਿਆਂ ਦੀ ਕਾਰਗੁਜ਼ਾਰੀ ਦੀ ਟੀਚਰ ਸਹਿਬਾਨ ਤੋਂ ਜਾਣਕਾਰੀ ਲਈ। ਮਾਪੇ ਅਧਿਆਪਕ ਮਿਲਣੀ ਵਿਦਿਆਰਥੀਆਂ ਦੇ ਮਾਪਿਆਂ ਤੋਂ ਇਲਾਵਾ ਮੈਨੇਜਮੈਂਟ ਕਮੇਟੀ ਦੇ ਮੈਂਬਰ ਤੇ ਹੋਰ ਬਹੁਤ ਸਾਰੀ ਮੁਅੱਜ਼ਜ਼ ਸ਼ਖਸੀਅਤਾਂ ਪੁੱਜੀਆਂ ਤੇ ਸਿੱਖਿਆ ਦੇ ਹੋਰ ਸੁਧਾਰ ਲਈ ਵਿਆਪਕ ਵਿਚਾਰ ਵਟਾਂਦਰਾ ਵੀ ਹੋਇਆ। ਸਕੂਲ ਸਟਾਫ ਵੱਲੋਂ ਪੂਰੀ ਤਲੀਨਤਾ ਨਾਲ ਬੱਚਿਆਂ ਦੇ ਬਿਹਤਰ ਭਵਿੱਖ ਲਈ ਕਾਰਜ ਕੀਤਾ ਜਾ ਰਿਹਾ। ਪ੍ਰਿੰਸੀਪਲ ਰਜਿੰਦਰਪਾਲ ਸਿੰਘ ਭਾਟੀਆ ਨੇ ਕਿਹਾ ਕਿ ਬੱਚਿਆਂ ਨੂੰ ਪ੍ਰਤਿਭਾ ਸੰਪੰਨ ਤੇ ਸਮੇਂ ਦਾ ਹਾਣੀ ਬਣਾਉਣ ਲਈ ਸਕੂਲ ਸਟਾਫ ਅਣਥੱਕ ਮਿਹਨਤ ਕਰ ਰਿਹਾ ਤੇ ਬੱਚਿਆਂ ਦੇ ਮਾਪਿਆਂ ਦਾ ਵੀ ਵਿਸ਼ੇਸ਼ ਸਹਿਯੋਗ ਮਿਲ ਰਿਹਾ। ਪ੍ਰਿੰਸੀਪਲ ਰਜਿੰਦਰਪਾਲ ਸਿੰਘ ਭਾਟੀਆ ਹੋਰਾਂ ਅਧਿਆਪਕਾਂ ਨੇ ਖੇਡਾਂ ਤੇ ਵਿੱਦਿਅਕ ਪ੍ਰਾਪਤੀਆਂ ਤੇ ਚਾਨਣਾ ਵੀ ਪਾਇਆ। ਅਧਿਆਪਕਾਂ ਨੇ ਸਮਰਥ ਮਿਸ਼ਨ, ਸੌ ਫੀਸਦੀ ਵਿਦਿਆਰਥੀਆਂ ਦੀ ਹਾਜ਼ਰੀ ਤੇ ਨਵੇਂ ਦਾਖਲਿਆਂ ਸੰਬੰਧੀ ਮਾਪਿਆਂ ਨਾਲ ਜਾਣਕਾਰੀ ਵੀ ਸਾਂਝੀ ਕੀਤੀ। ਵੱਖ-ਵੱਖ ਪ੍ਰਦਰਸ਼ਨੀਆਂ ਵੀ ਦੇਖਣ ਯੋਗ ਸਨ। ਕੀ ਕਿਹਾ ਪ੍ਰਿੰਸੀਪਲ ਸਾਹਿਬਾਨ ਤੇ ਸਮੂਹ ਸਕੂਲ ਸਟਾਫ ਨੇ, ਤੁਸੀਂ ਵੀ ਸੁਣੋ।
Focus Punjabi ਦੀ ਟੀਮ ਇਸ ਵਕਤ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਢੱਡਾ ਵਿੱਚ ਪਹੁੰਚੀ ਹੈ। ਦੱਸ ਦਈਏ ਕਿ ਇੱਥੇ ਅਧਿਆਪਕ ਮਾਪੇ ਮਿਲਣੀ ਸਮਾਗਮ ਹੋਇਆ ਤੇ ਬਹੁਤ ਸਾਰੇ ਮਾਪੇ ਇੱਥੇ ਪੁੱਜੇ ਹੈ, ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਪ੍ਰਤਿਭਾ, ਟੈਲੈਂਟ ਬਾਰੇ ਟੀਚਰ ਸਾਹਿਬਾਨ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦੀ ਕਮੀ ਪੇਸ਼ੀਆਂ ਦੀ ਟੀਚਰ ਸਾਹਿਬਾਨ ਨੇ ਉਹਨਾਂ ਨੂੰ ਦੱਸਿਆ ਹਨ। ਤੇ ਸਾਡੇ ਨਾਲ ਪ੍ਰਿੰਸੀਪਲ ਸ੍ਰੀ ਭਾਟੀਆ ਜੀ ਮੌਜੂਦ ਹਨ। ਕਰਦੇ ਹਾਂ ਰਜਿੰਦਰਪਾਲ ਸਿੰਘ ਭਾਟੀਆ ਜੀ ਨਾਲ Focus Punjabi ਲਈ ਗੱਲਬਾਤ। ਭਾਟੀਆ ਜੀ, ਪੁਰਾਣਾ ਨਾਤਾ ਹੈ, ਪਤਾਰਾ ਸਕੂਲ ਦੇ ਵਿੱਚ ਵੀ ਅਕਸਰ ਮੈਂ ਤੁਹਾਡੀ ਕਰਦਾ ਸੀਗਾ। ਅੱਜ ਸਕੂਲ ਵਿੱਚ ਪਹੁੰਚਿਆ, ਅਧਿਆਪਕ ਮਾਪੇ ਮਿਲਣੀ ਸਮਾਗਮ ਹੈ, ਕੀ ਕਹਿਣਾ ਚਾਹੋਗੇ? ਅ, ਕਿਸ ਤਰ੍ਹਾਂ ਦੇ ਬੱਚਿਆਂ ਦੇ ਅ, ਤੁਸੀਂ ਜਿਹੜੀ ਪ੍ਰਤਿਭਾ ਨੂੰ, ਟੈਲੈਂਟ ਨੂੰ ਅੱਗੇ ਲਿਆਂਦੇ ਹੋ ਤੇ ਕਿਸ ਤਰ੍ਹਾਂ ਸਕੂਲ ਦੇ ਜਿਹੜੇ ਨਤੀਜੇ ਹੈ ਉਹ ਆਉਂਦੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਆਪਣੇ ਢੱਡਾ ਸਕੂਲ ਦੇ ਵਿੱਚ ਆਉਣ ਦਾ ਸਵਾਗਤ ਕਰਦਾ ਵੀ ਤੁਸੀਂ ਆਪਣੇ ਪੂਰੇ ਚੈਨਲ ਦੇ ਸਟਾਫ ਲੈ ਕੇ ਤੁਸੀਂ ਸਾਡੇ ਸਕੂਲ ਵਿੱਚ ਆਏ ਹੋ। ਅੱਜ ਜਿਹੜੀ ਹੈ, ਅੱਜ ਅਧ- ਮਾਪੇ ਅਧਿਆਪਕ ਮਿਲਣੀ ਜਿਹੜੀ ਹੈ ਉਹ ਚੱਲ ਰਹੀ ਹੈ, ਤੇ ਇਹ ਮਿਲਣੀ ਦੇ ਵਿੱਚ ਵਿੱਚ ਜਿਹੜੀਆਂ ਵੀ ਹਦਾਇਤਾਂ ਸਾਨੂੰ ਸਰਕਾਰ ਵੱਲੋਂ ਆਈਆਂ, ਉਹਦੇ ਅਨੁਸਾਰ ਅਸੀਂ ਅ, ਸਾਰੇ ਟੀਚਰ ਜਿਹੜੇ ਆ, ਉਹ ਟੀਚਰ ਪੇਰੈਂਟਸ ਵੀ ਆ ਰਹੇ ਆ। ਜਿਵੇਂ ਹੁਣ ਤੁਸੀਂ ਦੇਖ ਰਹੇ ਹੋ, ਕਾਫੀ ਪੇਰੈਂਟਸ ਜਿਹੜੇ ਆ ਉਹ ਆਏ ਹੋਏ ਆ, ਤੇ ਉਹ ਆਪਣੇ ਟੀਚਰ ਦੇ ਨਾਲ ਬੱਚਿਆਂ ਦੇ ਸੰਬੰਧੀ, ਬੱਚਿਆਂ ਦੇ ਹੁਨਰ ਸੰਬੰਧੀ, ਬੱਚਿਆਂ ਦੀ ਪੜ੍ਹਾਈ ਸੰਬੰਧੀ ਜਿਹੜੀ ਉਹ ਗੱਲਬਾਤ ਜਿਹੜੀ ਉਹ ਕਰ ਰਹੀ ਹੈ, ਤੇ ਜਿਹੜੀਆਂ ਵੀ ਉਹਦੇ 'ਚ ਕੋਈ ਕਮੀਆਂ ਪੇਸ਼ੀਆਂ ਉਹ ਆਪਾਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਭਾਟੀਆ ਜੀ, ਅਕਸਰ ਅ, ਲੋਕਾਂ ਦਾ ਰੁਝਾਨ ਜਿਹੜਾ ਸੀ ਉਹ ਪ੍ਰਾਈਵੇਟ ਸਕੂਲਾਂ ਵੱਲ ਬਹੁਤ ਜ਼ਿਆਦਾ ਸੀ, ਲੇਕਿਨ ਹੁਣ ਜਿਹੜੇ ਸਰਕਾਰੀ ਸਕੂਲ ਹੈ ਪ੍ਰਾਈਵੇਟ ਸਕੂਲਾਂ ਤੋਂ ਕਿਤੇ ਵੀ ਘੱਟ ਨਹੀਂ, ਸਭ ਤੋਂ ਅੱਗੇ। ਕੀ ਕਹਿਣਾ ਚਾਹੁੰਦੇ?
ਸਾਡੇ ਜਿਹੜੇ ਹੁਣ ਸਰਕਾਰੀ ਸਕੂਲ ਹੈ, ਪ੍ਰਾਈਵੇਟ ਸਕੂਲਾਂ ਤੋਂ ਬਹੁਤ ਜ਼ਿਆਦਾ ਅੱਗੇ ਨਿਕਲ ਚੁੱਕੇ ਨੇ। ਸਾਡੇ ਸਕੂਲਾਂ ਦੇ ਵਿੱਚ ਇੰਨੀਆਂ ਜਿਹੜੀਆਂ ਸਰਕਾਰ ਨੇ ਜਿਹੜੀਆਂ ਫੈਸਿਲਿਟੀਆਂ ਦਿੱਤੀਆਂ, ਉਹ ਕੋਈ ਫੈਸਿਲਿਟੀਆਂ ਜਿਹੜੀਆਂ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨਹੀਂ ਹੈ, ਤੇ ਉਹਦੇ ਨਾਲ ਜਿਹੜੇ ਬੱਚੇ ਆ ਉਹਦਾ ਪੂਰਾ ਪੂਰਾ ਫਾਇਦਾ ਉਠਾ ਰਹੇ ਆ। ਅਸੀਂ ਵੀ ਹੁਣ ਜਿਹੜੇ ਵੀ ਪੇਰੈਂਟਸ ਆਏ ਆ, ਇਹਨਾਂ ਨੂੰ ਅਸੀਂ ਇਹੀ ਸੰਦੇਸ਼ ਦੇ ਰਹੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਜਿਹੜੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ, ਸਾਡੇ ਢੱਡੇ ਸਕੂਲ 'ਚ ਦਾਖਲ ਕਰਾਓ। ਸਾਡੇ ਜਿੰਨੇ ਵੀ ਸਟਾਫ ਮੈਂਬਰ ਆ, ਸਾਰੇ ਸਟਾਫ ਮੈਂਬਰ ਬਹੁਤ ਹੀ ਵਧੀਆ ਕੁਆਲੀਫਾਈਡ ਆ, ਵਧੀਆ, ਤੇ ਉਹ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਣਗੇ। ਤੇ ਗਾਈ- ਅਨ- ਇਹਨਾਂ ਨੂੰ ਸਿਰਫ ਅਸੀਂ ਇਹੀ ਕਹਿ ਰਹੇ ਹਾਂ ਵੀ ਤੁਸੀਂ ਸਰਕਾਰੀ ਸਕੂਲਾਂ 'ਚ ਦਾਖਲ ਕਰਵਾਓ।
ਬੱਚਿਆਂ ਨੂੰ ਖੇਡਾਂ ਪ੍ਰਤੀ ਕਿਸ ਤਰ੍ਹਾਂ ਤੁਸੀਂ ਪ੍ਰੇਰਿਤ ਕਰਦੇ ਹੋ ਔਰ ਬੱਚੇ ਕਿਸ ਤਰ੍ਹਾਂ ਆਪਣਾ ਟੈਲੈਂਟ ਜਿਹੜੇ ਹੈ ਖੇਡਾਂ ਵਿੱਚ ਦਿਖਾਉਂਦੇ?
ਸਾਡੇ ਇੱਥੇ ਫਿਜ਼ੀਕਲ ਦੇ ਲੈਕਚਰਰ ਆ ਅ, ਸ਼੍ਰੀਮਤੀ ਕੁਲਵਿੰਦਰ ਕੌਰ ਜੀ, ਉਹ ਬੱਚਿਆਂ ਨੂੰ ਪੂਰਾ ਗਾਈਡ ਕਰਦੇ ਆ, ਤੇ ਅਸੀਂ ਅ, ਵੱਖ-ਵੱਖ ਜਿੰਨੇ ਵੀ ਅ, ਕੋਈ ਟੂਰਨਾਮੈਂਟ ਹੁੰਦੇ ਆ, ਉਹਦੇ ਵਿੱਚ ਅਸੀਂ ਜਾਂਦੇ ਆ ਤੇ ਅਸੀਂ ਪ੍ਰਾਈਜ਼ ਵੀ ਲੈ ਕੇ ਆਉਂਦੇ ਆ। ਤੇ ਤੁਸੀਂ ਦੇਖਿਆ ਹੋਣਾ ਸਾਡੇ ਸਕੂਲ ਦੇ ਬਾਹਰ ਜਿਹੜੀ ਗਰਾਊਂਡ ਹੈ ਉਹ ਵੀ ਬਹੁਤ ਅੱਛੀ ਮੇਨਟੇਨ ਹੈ, ਤੇ ਅਸੀਂ ਪੂਰੀ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਜਿਹੜੀ ਹੈ ਸਪੋਰਟਸ ਦੀ ਤਿਆਰੀ ਕਰਾਉਂਦੇ ਹਾਂ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰ।
ਹਾਂਜੀ, thank you ਜੀ।
ਕੁਲਵਿੰਦਰ ਕੌਰ ਜੀ, ਮਾਪੇ ਅਧਿਆਪਕ ਮਿਲਣੀ ਹੋ ਰਹੀ ਔਰ ਤੁਸੀਂ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ, ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਅਣਥੱਕ ਪ੍ਰਯਾਸ ਵੀ ਕਰ ਰਹੇ ਹੋ, ਯਤਨ ਵੀ ਕਰ ਰਹੇ ਹੋ, ਔਰ ਖੇਡਾਂ ਵਤਨ ਪੰਜਾਬ ਦੀ ਹੋਈ ਆ ਜਾਂ ਜ਼ਿਲ੍ਹਾ ਸਕੂਲੀ ਟੂਰਨਾਮੈਂਟ ਹੋਈ, ਹਰ ਇੱਕ ਸਾਡੇ ਬੱਚੇ ਕਿਸ ਤਰ੍ਹਾਂ ਮਤਲਬ ਬੱਚਿਆਂ ਨੂੰ ਤੁਸੀਂ ਸਪੋਰਟ ਕਰ ਰਹੇ ਹੋ ਔਰ ਬੱਚੇ ਕਿਸ ਤਰ੍ਹਾਂ ਦੇ ਖੇਡਾਂ ਵਿੱਚ ਲੱਗੇ ਹੋਏ ਨੇ?
ਸਰ, ਇਹ ਸਰਕਾਰ ਉਪਰਾਲਾ ਕਰਦੀ ਹੈ, ਹਰ ਸਾਲ ਕੰਪੀਟੀਸ਼ਨ ਹੁੰਦੇ ਆ ਜ਼ੋਨਲ ਲੈਵਲ ਤੋਂ ਲੈ ਕੇ ਇੰਟਰਨੈਸ਼ਨਲ ਲੈਵਲ ਤੱਕ ਖੇਡਾਂ ਦੇ, ਔਰ ਸਾਡਾ ਪਿੰਡ ਸਾਨੂੰ ਬਹੁਤ ਸਹਿਯੋਗ ਕਰ ਰਿਹਾ ਇਸ ਚੀਜ਼ ਵਾਸਤੇ, ਕਿਉਂਕਿ ਸਾਡੀ ਗਰਾਊਂਡ ਹੈ, ਇਹ ਸਾਰੇ ਪਿੰਡ ਮੇਨਟੇਨ ਕਰਦੇ, ਪਿੰਡ ਵਾਲੇ ਮੇਨਟੇਨ ਕਰਦੇ ਆ, ਔਰ ਉਹ ਇਸ ਚੀਜ਼ ਨੂੰ ਉਹ ਵੀ ਔਰ ਸਰਕਾਰ ਵੀ ਬਹੁਤ ਇਸ ਚੀਜ਼ ਨੂੰ ਅੰਡਰਸਟੈਂਡ ਕਰਦੀ ਹੈ ਕਿ ਜਿਹੜੇ ਬੱਚੇ ਹੈ, ਜੇ ਉਹ ਫਿਜ਼ੀਕਲੀ ਫਿੱਟ ਹੋਣਗੇ ਤਦ ਹੀ ਉਹ ਬਾਕੀ ਚੀਜ਼ਾਂ ਨੂੰ ਜਾਂ ਬਾਕੀ ਸਬਜੈਕਟਸ ਨੂੰ ਅੰਡਰਸਟੈਂਡ ਕਰਨਗੇ, ਕਿਉਂਕਿ ਜਿਹੜੀ ਫਿਜ਼ੀਕਲ ਐਜੂਕੇਸ਼ਨ ਹੈ ਜਾਂ ਸ- ਖੇਡਾਂ ਹੈਗੀਆਂ, ਇਹ ਬੱਚੇ ਨੂੰ ਫਿਜ਼ੀਕਲੀ, ਮੈਂਟਲੀ, ਇਮੋਸ਼ਨਲੀ ਔਰ ਸੋਸ਼ਲੀ ਸਾਰੀਆਂ ਚੀਜ਼ਾਂ ਲਈ ਬਹੁਤ ਅੱਛੀ ਤਰ੍ਹਾਂ ਫਿਟ ਕਰਦੀ ਹੈ, ਬਹੁਤ ਉਹਦੀ ਵੈਲਬੀਇੰਗ ਵਾਸਤੇ। ਔਰ ਜੇ ਬੱਚਾ ਫਿਜ਼ੀਕਲੀ ਫਿੱਟ ਹੋਏਗਾ ਜਾਂ ਅੱਛਾ ਉਹ ਕਰ ਸਕੇਗਾ, ਤਾਂ ਹੀ ਉਹ ਮੈਂਟਲੀ ਆਪਣੇ ਪੜ੍ਹਾਈ ਦੇ ਵੱਲ ਧਿਆਨ ਦੇ ਪਾਏਗਾ।
ਕਿਸ ਤਰ੍ਹਾਂ ਦੇ ਨਤੀਜੇ ਦਿੱਤੇ ਸਕੂਲਾਂ ਦੇ ਵਿੱਚ, ਮਤਲਬ ਤੁਹਾਡੇ ਖੇਡਾਂ ਦੇ ਵਿੱਚ ਬੱਚਿਆਂ ਨੇ ਕਿਹੜੀ ਕਿਹੜੀ ਖੇਡਾਂ ਵਿੱਚ ਉਹਨਾਂ ਨੇ ਆਪਣਾ ਮੈਡਲ ਜਿੱਤੇ?
ਸਾਡੇ ਸਾਡੇ ਬੱਚੇ ਜਿਹੜੇ ਹੈਗੇ ਆ, ਜ਼ੋਨਲ ਟੂਰਨਾਮੈਂਟ 'ਚ ਅਸੀਂ ਐਥਲੈਟਿਕਸ ਦੇ ਵਿੱਚ ਔਰ ਫੁੱਟਬਾਲ ਦੇ ਵਿੱਚ ਸਪੈਸ਼ਲੀ ਅਸੀਂ ਲੈ ਕੇ ਜਾਂਦੇ ਹਾਂ, ਕਬੱਡੀ ਦੇ ਵਿੱਚ ਵੀ। ਅਸੀਂ ਇੱਥੇ ਕ੍ਰਿਕਟ ਦੇ ਟੂਰਨਾਮੈਂਟ ਆਪਣੇ ਸਕੂਲ ਵੀ ਕਰਵਾਉਂਦੇ ਰਹੇ ਹਾਂ। ਹੁਣ ਗਰਾਊਂਡ ਦੀ ਮੇਨਟੇਨੈਂਸ ਜ਼ਿਆਦਾ ਹੋ ਗਈ ਕਰਕੇ ਤਾਂ ਫਿਰ ਅਸੀਂ ਇੱਥੇ ਨਹੀਂ ਕਰਵਾ ਰਹੇ, ਅਤੇ ਫੁੱਟਬਾਲ ਦੇ ਵਿੱਚ ਅਸੀਂ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ। ਈਵਨ ਸ਼ਾਮ ਨੂੰ ਵੀ ਸਾਰੇ ਪਿੰਡ ਦੇ ਬੱਚੇ ਇੱਥੇ ਇਕੱਠੇ ਹੋ ਕੇ ਗਰਾਊਂਡ ਦੇ ਵਿੱਚ ਖੇਡਦੇ।
ਕਿਸ ਤਰ੍ਹਾਂ ਦੇ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੀ ਤਵੱਕੋ ਰੱਖਦੇ ਬੱਚੇ?
ਤਵੱਕੋ ਇਸ ਤਰ੍ਹਾਂ ਹੀ ਰੱਖਦੇ ਕਿ ਜੇ ਬੱਚੇ ਸਾਡੇ ਸਰੀਰਕ ਤੌਰ 'ਤੇ ਤੰਦਰੁਸਤ ਹੋਣਗੇ ਤਾਂ ਤਾਂ ਹੀ ਉਹ ਕਿਸੇ ਹੋਰ ਫੀਲਡ ਦੇ ਵਿੱਚ ਅੱਗੇ ਵਧ ਸਕਦੇ ਆ। ਜੇ ਸਰੀਰਕ ਤੌਰ 'ਤੇ ਫਿੱਟ ਨਹੀਂ ਹੋਣਗੇ ਤਾਂ ਉਹ ਬੱਚੇ ਅੱਗੇ ਨਹੀਂ ਵਧ ਸਕਦੇ।
ਬਹੁਤ ਬਹੁਤ ਧੰਨਵਾਦ, Focus Punjabi ਨਾਲ ਧੰਨਵਾਦ।
Thank you so much.
ਬੱਚਿਆਂ ਦੇ ਸਰਵ ਇਹ ਮਾਂ ਬਾਪ ਔਰ ਟੀਚਰਸ ਜਦੋਂ ਇਕੱਠੇ ਨਾਲ ਚੱਲਦੇ ਆ ਨਾ, ਤਾਂ ਬੱਚੇ ਦਾ ਸਰਬਪੱਖੀ ਵਿਕਾਸ ਹੁੰਦਾ।
ਜਦੋਂ
ਔਰ ਸੈਕਿੰਡ ਗੱਲ ਮੈਂ ਇਹ ਕਹਿਣਾ ਚਾਹੁੰਦੀ, ਤੁਸੀਂ ਪੰਜਾਬੀ ਗੱਲ ਕਰਦੇ ਪਏ ਹੋ ਨਾ, ਸਾਡੀ ਇਹ ਸਰਕਾਰ ਨੇ ਨਾ ਸਮਰੱਥ ਮਿਸ਼ਨ ਸ਼ੁਰੂ ਕੀਤਾ, ਜਿਹਦੇ ਵਿੱਚ ਸਾਡਾ ਬੱਚਾ ਪੰਜਾਬੀ, ਅੰਗਰੇਜ਼ੀ ਅਤੇ ਮੈਥ ਤਿੰਨੋਂ ਸਬਜੈਕਟ ਵਿੱਚ ਪਰਫੈਕਟ ਚਾਹੀਦਾ। ਉਹਦੇ ਲਈ ਸਾਡੇ ਟੀਚਰ ਸਾਹਿਬਾਨ, ਸਾਰੇ ਸਰਕਾਰੀ ਸਕੂਲਾਂ ਦੇ ਟੀਚਰ ਸਾਹਿਬਾਨ ਬਹੁਤ ਜ਼ੋਰ ਲਗਾ ਰਹੇ ਆ ਕਿ ਬੱਚੇ ਨੂੰ ਇਹ ਤਿੰਨ ਚੀਜ਼ਾਂ ਲਾਈਫ ਦੇ ਵਿੱਚ ਕਦੀ ਫੇਲ ਨਹੀਂ ਹੋਣ ਦੇਣੀਆਂ। ਪੰਜਾਬੀ ਦੇ ਨਾਲ, ਕਿਉਂਕਿ ਦੇਖੋ ਪੰਜਾਬੀ ਤਾਂ ਸਾਡੀ ਮਾਤ ਭਾਸ਼ਾ, ਮਾਂ ਬੋਲੀ ਹੈ, ਅਸੀਂ ਪੰਜਾਬ ਸਾਡੇ ਕੰਮ ਆਉਂਦੀ ਹੈ, ਸਾਡੇ ਰੋਮ ਰੋਮ 'ਚ ਪੰਜਾਬੀ ਹੈ। ਪਰ ਉਹਦੇ ਨਾਲ ਨਾਲ ਮੈਥ ਔਰ ਅੰਗਰੇਜ਼ੀ, ਜਦੋਂ ਅਸੀਂ ਬਾਹਰਲੇ ਫੀਲਡਸ ਦੇ ਵਿੱਚ ਜਾਣਾ, ਇੰਟਰਵਿਊਜ਼ ਦੇਣੀਆਂ, ਤਾਂ ਇਹ ਦੋਨੋਂ ਚੀਜ਼ਾਂ ਕੰਮ ਆਉਂਦੀਆਂ। ਸਾਡੀ ਸਰਕਾਰ ਦਾ ਫੋਕਸ ਹੈ, ਇਸ ਵੇਲੇ ਫੋਕਸ ਹੈ ਕਿ ਸਾਡੇ ਜਿੰਨੇ ਬੱਚੇ ਹੈ ਪ੍ਰਾਇਮਰੀ ਤੋਂ ਹੀ ਫਸਟ ਤੋਂ ਲੈ ਕੇ ਏਟਥ ਤੱਕ ਹਰ ਬੱਚਾ ਪੰਜਾਬੀ, ਅੰਗਰੇਜ਼ੀ ਔਰ ਮੈਥ ਦੇ ਵਿੱਚ ਪਰਫੈਕਟ ਹੋਵੇ। ਔਰ ਜਿਹੜਾ ਇਹ ਵਾਲਾ ਉਪਰਾਲਾ ਮੇਗਾ ਪੀਟੀਐਮ ਦਾ, ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜਦੋਂ ਮਾਂ-ਬਾਪ ਔਰ ਰੂਬਰੂ ਹੁੰਦੇ ਨਾ ਸਾਡੇ, ਤੇ ਉਹ ਵੀ ਕੁਝ ਦੱਸਦੇ ਆ ਕਿ ਸਾਡੇ ਬੱਚੇ 'ਚ ਇਹ ਪ੍ਰੋਬਲਮ ਹੈ, ਅਸੀਂ ਕਹਿੰਦੇ ਆ ਵੀ ਇਹ, ਅਸੀਂ ਇਕੱਠੇ ਮਿਲ ਕੇ ਉਸ ਪ੍ਰੋਬਲਮ ਨੂੰ ਜਦੋਂ ਸੋਲਵ ਕਰਦੇ ਆ ਨਾ, ਤੇ ਬੱਚੇ ਦਾ ਵਿਕਾਸ ਹੁੰਦਾ। ਤੇ ਇਹ ਇੱਕ ਬਹੁਤ ਅੱਛਾ ਉਪਰਾਲਾ ਹੈ ਔਰ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੀ ਸਰਕਾਰ ਦੇ ਜਿਹੜੀ ਇੰਨੀਆਂ ਫੈਸਿਲਿਟੀਆਂ ਸਾਰੇ ਸਰਕਾਰੀ ਸਕੂਲਾਂ 'ਚ ਦਿੱਤੀਆਂ। ਕਈ ਵਾਰੀ ਬਹੁਤ ਸਮਾਰਟ ਕਲਾਸਿਸ ਹੁਣ ਤੱਕ ਕਈ ਪ੍ਰਾਈਵੇਟ ਸਕੂਲ ਦੇ ਵਿੱਚ ਨਹੀਂ ਹੈਗੀਆਂ, ਜਿਹੜੀਆਂ ਸਾਡੀ ਸਰਕਾਰ ਨੇ ਸਾਨੂੰ ਸਮਾਰਟ ਕਲਾਸਿਸ ਦਿੱਤੀਆਂ। ਔਰ ਬਿਊਟੀਫਾਈ ਕਰਨ ਲਈ ਦੇਖੋ ਤੁਸੀਂ ਜੇ ਜਿਹੜੇ ਮਰਜ਼ੀ ਸਰਕਾਰੀ ਸਕੂਲ 'ਚ ਜਾਓ, ਤੁਹਾਡਾ ਮਨ ਖੁਸ਼ ਹੋ ਜਾਂਦਾ, ਕਿਉਂਕਿ ਪਾਰਕਸ ਬਣੇ ਹੋਏ ਆ, ਸਾਇੰਟੀਫਿਕ ਪਾਰਕਸ ਹੈਗੇ ਆ, ਮੈਥ ਦੇ ਪਾਰਕ ਹੈਗੇ ਆ, ਮਤਲਬ ਹਰ ਪਾਸੇ ਗ੍ਰੀਨਰੀ ਹੈ। ਤੇ ਇਸ ਕਰਕੇ ਮੈਂ ਤਾਂ ਕਹਿੰਦੀ ਹਾਂ ਕਿ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਦਾਖਲ ਕਰਾਉਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ, Focus Punjabi ਨਾਲ ਜਾਣਕਾਰੀ ਸਾਂਝੀ ਕੀਤੀ।
ਸ਼ੁਕਰੀਆ।
ਸਿੱਧੂ ਜੀ, ਮੈਂ ਦੇਖ ਰਿਹਾ ਕਿ ਬੜਾ ਡਿਵੈਲਪ ਸਕੂਲ ਹੈ, ਸਾਰਾ ਸਕੂਲ ਦਾ ਜਿਹੜਾ ਸਟਾਫ ਹੈ, ਪ੍ਰਿੰਸੀਪਲ ਸਾਹਿਬ ਦੇ ਨਾਲ ਤੁਹਾਡੀ ਗੱਲਬਾਤ।
ਸਾਇੰਸ ਟੀਚਰ, ਕਿਸ ਤਰ੍ਹਾਂ ਦੀ ਮਤਲਬ ਬੱਚਿਆਂ ਦੇ ਵਿੱਚ ਮਤਲਬ ਪ੍ਰਤਿਭਾ ਹੈ ਔਰ ਬੱਚੇ ਆਪਣਾ ਤੁਹਾਨੂੰ ਦਿਖਾਉਂਦੇ ਆ ਪਰਫਾਰਮੈਂਸ?
ਜੀ, ਮੇਰਾ ਪਹਿਲਾਂ ਤੁਹਾਨੂੰ ਸਵਾਗਤ ਹੈ ਸਕੂਲ ਵਿੱਚ ਆਉਣ 'ਤੇ ਤੇ ਅੱਜ ਅਸੀਂ ਆਪਣੀ ਪੀਟੀਐਮ ਅਰੇਂਜ ਕੀਤੀ ਹੈ ਤੇ ਪੇਰੈਂਟਸ ਦਾ ਵੀ ਕਾਫੀ ਅੱਛਾ ਰਿਸਪੌਂਸ ਹੈ ਇਸ ਬਾਰੇ। ਪੇਰੈਂਟਸ ਵੀ ਜਿਹੜੇ ਨੇ, ਉਹ ਆਪਣੇ ਬੱਚਿਆਂ ਦੀ ਕੋਈ ਵੀ ਪ੍ਰੋਬਲਮ ਸਾਡੇ ਨਾਲ ਬੜੇ ਖੁੱਲ੍ਹੇ ਮਨ ਨਾਲ ਜਿਹੜੀ ਡਿਸਕਸ ਕਰਦੇ ਨੇ।
ਰਹੀ ਹੈ। ਅਸੀਂ ਵੀ ਉਹਨਾਂ
ਅੱਗੇ ਸਾਰੇ ਟੀਚਰਸ ਜਿਹੜੇ ਨੇ ਕਾਫੀ ਮਿਹਨਤੀ ਨੇ ਤੇ ਉਹ ਵੀ ਆਪਣਾ
ਲਈ ਉਹ ਜਿਹੜੀ ਕੋਸ਼ਿਸ਼ ਦੱਸ ਰਹੇ ਨੇ ਕਿ
ਅਸੀਂ ਬੱਚਿਆਂ ਦਾ ਅੱਛਾ ਰਿਜ਼ਲਟ ਲਿਆ ਸਕਦੇ ਹਾਂ ਜਾਂ ਇਹਨਾਂ ਵਿੱਚ ਅਸੀਂ ਹੋਰ ਕੋਈ ਪ੍ਰਤਿਭਾ
ਕਰਵਾ ਸਕਦੇ ਹਾਂ। ਐਜ਼ ਹਾਂਜੀ ਐਜ਼ ਏ ਸਾਇੰਸ ਟੀਚਰ ਜਿਹੜਾ ਆ, ਉਹ ਵੀ ਇਹਨਾਂ ਨੂੰ ਐਕਟੀਵਿਟੀ ਦੇ ਥਰੂ ਜਿਹੜਾ ਅਸੀਂ ਕਰਵਾਉਂਦੇ ਹਾਂ, ਥਰੂ ਐਕਟੀਵਿਟੀਜ਼ ਕਰਵਾਉਂਦੇ ਹਾਂ ਅਤੇ ਬੱਚੇ ਕਾਫੀ ਅੱਛਾ ਰਿਸਪੋਂਸ ਦਿੰਦੇ ਆ। ਰੀਸੈਂਟਲੀ ਪਿੱਛੇ ਜਿਹੜਾ ਲਾਸਟ ਮੰਥ ਜਿਹੜਾ ਸੀਗਾ, ਉਹ ਸਾਡਾ ਵਾਈਲਡ ਵਿਜ਼ਡਮ ਦਾ ਸੀਗਾ, ਆਪਣਾ ਕੰਪੀਟੀਸ਼ਨ ਸੀਗਾ ਬੱਚਿਆਂ ਦਾ। ਉਹ 'ਚ ਬਰਡਸ ਜਿਹੜੀ ਸੀਗੀਆਂ ਆਪਣੀਆਂ ਕਿ ਕਿਸ ਤਰ੍ਹਾਂ ਜਨਰੇਸ਼ਨਸ ਨੇ, ਉਹਨਾਂ ਦੀਆਂ ਸਪੀਸੀਜ਼ ਕਿਹੜੀਆਂ ਨੇ, ਉਹਦੇ ਬਾਰੇ ਸਟੱਡੀ ਕਰਨਾ ਸੀ ਬੱਚਿਆਂ ਨੇ। ਪਹਿਲਾਂ ਔਨਲਾਈਨ ਸੀਗਾ ਕੰਪੀਟੀਸ਼ਨ, ਫਿਰ ਸਾਡੇ ਬੱਚੇ ਜੋ ਸਿਲੈਕਟ ਹੋਏ ਸੀ ਸਟੇਟ ਲੈਵਲ ਵਾਸਤੇ। ਇਹ ਜਿਹੜਾ ਸੀ ਡੀ ਏ ਵੀ ਪਬਲਿਕ ਸਕੂਲ ਅੰਮ੍ਰਿਤਸਰ ਹੋਇਆ ਸੀ ਅਤੇ ਉਸੇ ਬੱਚੇ ਸਾਡੇ ਜਿਹੜੇ ਗਿਆ ਸੀ ਸਟੇਟ ਲੈਵਲ 'ਚ ਪਾਰਟੀਸਪੇਟ ਕਰਨ। ਇਸ ਤਰ੍ਹਾਂ ਮੈਂ ਦੇਖਦੀ ਹਾਂ ਕਿ ਬੱਚਿਆਂ ਦਾ ਜਿਹੜਾ ਕਾਫੀ ਰੁਝਾਨ ਆ, ਜੇ ਬੱਚਿਆਂ ਨੂੰ ਮੌਕਾ ਮਿਲੇ, ਟੀਚਰਸ ਕਾਫੀ ਮਿਹਨਤ ਕਰਦੇ ਨੇ ਅਤੇ ਬੱਚੇ ਜਿਹੜੇ ਨੇ ਸਾਡੇ ਬਹੁਤ ਅੱਗੇ ਨਿਕਲ ਸਕਦੇ ਆ।
ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਤੁਹਾਨੂੰ ਮਾਤਾ ਵੱਲੋਂ ਮਿਲਦਾ ਹੈ? ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਬੱਚਿਆਂ ਦੀ ਜਿਹੜੀ ਕਮਿਊਨੀਕੇਸ਼ਨ?
ਹਾਂਜੀ, ਪੇਰੈਂਟਸ ਜੋ ਹੈ ਨਾ, ਥੋੜ੍ਹੇ ਉਹਨਾਂ ਨੂੰ ਸਾਨੂੰ ਅਵੇਅਰ ਕਰਨਾ ਪੈਂਦਾ ਹੈ। ਕਾਫੀ ਪੇਰੈਂਟਸ ਅਵੇਅਰ ਵੀ ਨੇ ਇਸ ਬਾਰੇ, ਕੁਛ ਨੂੰ ਸਾਨੂੰ ਜਿਹੜਾ ਕਰਨਾ ਪੈਂਦਾ ਹੈ, ਕਿਉਂਕਿ ਸਾਨੂੰ ਉਹਨਾਂ ਜਿੰਨਾ ਕਿ ਪ੍ਰਾਈਵੇਟ ਸਕੂਲ ਦੇ ਬੱਚੇ ਭੇਜਦੇ ਪੇਰੈਂਟਸ, ਉਹ ਜ਼ਿਆਦਾ ਥੋੜ੍ਹਾ ਅਵੇਅਰ ਹੋ ਜਾਂਦੇ ਕਿ ਫੀਸ।
ਹੁੰਦੀ ਆ। ਮੋਸਟਲੀ ਇੱਥੇ ਹੁੰਦਾ ਹੈ ਕਿ ਬੱਚੇ ਜਿਹੜੇ ਪੇਰੈਂਟਸ ਉਹ ਥੋੜ੍ਹਾ ਅਨਅਵੇਅਰ ਹੋ ਜਾਂਦੇ ਆ ਕਿ ਅਸੀਂ ਕੋਈ ਸਾਡਾ ਖਰਚਾ ਨਹੀਂ ਹੋ ਰਿਹਾ, ਪਰ ਫਿਰ ਵੀ ਪੇਰੈਂਟਸ ਅਵੇਅਰ ਕਰੋ ਤੇ ਕਾਫੀ ਜਿਹੜੇ ਨੇ ਸਾਨੂੰ ਰਿਸਪੌਂਸ ਦਿੰਦੇ ਨੇ, ਅੱਛਾ ਸਹਿਯੋਗ ਦਿੰਦੇ ਨੇ। ਤੇ ਆਪਣੇ ਬੱਚਿਆਂ ਨੂੰ ਸਾਨੂੰ ਤਾਂ ਇੰਨਾ ਹੀ ਬੜਾ ਅੱਛਾ ਲੱਗਦਾ ਕਿ ਬੱਚਿਆਂ ਨੂੰ ਉਹ ਟਾਈਮਲੀ ਜਿਹੜਾ ਹੈ ਆਪਣਾ ਨਾਸ਼ਤਾ ਦੇ ਕੇ ਸਵੇਰੇ ਆਪਣੀ ਯੂਨੀਫਾਰਮ 'ਚ ਪ੍ਰੋਪਰ ਡੇਲੀ ਸਕੂਲ ਭੇਜਦੇ ਸਾਡੇ ਕੋਲ। ਸਾਡੇ ਲਈ ਤਾਂ ਇਹਨਾਂ ਉਹਨਾਂ ਦਾ ਜੋ ਹੈਗਾ ਆ, ਉਹਨਾਂ ਦਾ ਕਦਮ ਹੈਗਾ ਆ, ਉਪਰਾਲਾ ਆ, ਉਹ ਸਾਡੇ ਲਈ ਬਹੁਤ ਵੱਡੀ ਚੀਜ਼ ਹੈਗੀ।
ਕਿਸ ਤਰ੍ਹਾਂ ਦੀ ਅਨੁਭੂਤੀ ਹੁੰਦੀ ਹੈ ਜਦੋਂ ਬੱਚੇ ਵਧੀਆ ਨਤੀਜੇ ਦਿੰਦੇ?
ਦੇਖੋ, ਜੋ ਬੱਚੇ ਦਾ ਅੱਛਾ ਰਿਜ਼ਲਟ ਆਉਂਦਾ ਤੇ ਟੀਚਰ ਤੋਂ ਵੱਧ ਕਿਸ ਖੁਸ਼ੀ ਕਿਸੇ ਨੂੰ ਨਹੀਂ ਹੁੰਦੀ। ਪੇਰੈਂਟਸ ਤੋਂ ਬਾਅਦ ਜਿਹੜਾ ਟੀਚਰ ਖੁਸ਼ ਹੁੰਦਾ ਆ ਕਿ ਮਿਹਨਤ ਕਰਵਾਈ ਆ। ਜਿਸ ਤਰ੍ਹਾਂ ਕਿਸਾਨ ਇੱਕ ਫਸਲ ਬੀਜਦਾ ਹੈ ਤੇ ਜਦੋਂ ਲਾਸਟ ਜਦੋਂ ਉਹਦਾ ਉਤਪਾਦਨ ਜਿਹੜਾ ਪ੍ਰੋਡਕਸ਼ਨ ਜਦੋਂ ਅੱਛੀ ਨਿਕਲਦੀ ਆ ਤੇ ਕਿਸਾਨ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ। ਇਸੇ ਤਰ੍ਹਾਂ ਇੱਕ ਟੀਚਰ ਜਿਹੜਾ ਆ, ਉਹਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਲਾਸਟ ਈਅਰ ਸਾਡਾ ਰਿਜ਼ਲਟ ਕਾਫੀ ਅੱਛਾ ਸੀਗਾ। ਖੇਡਾਂ 'ਚ ਬੱਚੇ ਕਾਫੀ ਅੱਛੇ ਜਿਹੜੇ ਲੈ ਕੇ ਆਉਂਦੇ ਆ, ਹਰ ਫੀਲਡ 'ਚ ਬੱਚੇ ਸਭ ਅੱਛਾ ਕਰ ਰਹੇ ਆ।
ਬਹੁਤ।